ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਏ। ਪੰਜਾਬ ਸਰਕਾਰ ਵੱਲੋਂ ਜਿੱਥੇ ਨਸ਼ੇ ਦੇ ਖਾਤਮੇ ਲਈ ਸਖਤ ਆਦੇਸ਼ ਨੇ, ਉੱਥੇ ਹੀ ਪੰਜਾਬ ਪੁਲਿਸ ਵੀ ਹੁਣ ਐਕਸ਼ਨ ਮੋਡ ਦੇ ਵਿੱਚ ਹੈ। ਉੱਥੇ ਹੀ ਇੱਕ ਫਰੀਦਕੋਟ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਫਰੀਦਕੋਟ ਪੁਲਿਸ ਵੱਲੋਂ ਅ- ਅਫੀਮ ਦੇ ਮਾਮਲੇ ਦੇ ਵਿੱਚ ਸਰਕਾਰੀ ਅਧਿਆਪਕ ਨੂੰ ਨਾਮਜ਼ਦ ਕੀਤਾ ਗਿਆ ਹੈ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਐਸਪੀ ਜਸਮੀਤ ਸਿੰਘ ਨੇ ਦੱਸਿਆ ਕਿ ਜਿੱਥੇ ਫਰੀਦਕੋਟ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਉਸੇ ਤਹਿਤ ਹੀ ਜੈਤੋ ਦੇ ਸੀਆਈਏ ਸਟਾਫ ਵੱਲੋਂ ਚਹਿਲ ਦੇ ਰਹਿਣ ਵਾਲੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਕੋਲੋਂ ਦੋ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ ਅਤੇ ਪੁੱਛਗਿੱਛ ਦੌਰਾਨ ਉਸਨੇ ਮੰਨਿਆ ਉਸ ਵੱਲੋਂ ਧਰਮਪ੍ਰੀਤ ਸਿੰਘ ਨਾਮ ਵਿਅਕਤੀ ਤੋਂ ਅੱਗੇ ਅਫੀਮ ਲਿਆ ਕੇ ਇਹ ਵੇਚੀ ਜਾਂਦੀ ਸੀ। ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਜੋ ਧਰਮਪ੍ਰੀਤ ਹੈ, ਇੱਕ ਇਹ ਸਰਕਾਰੀ ਅਧਿਆਪਕ ਹੈ ਅਤੇ ਇਸ ਨੂੰ ਨਾਮਜ਼ਦ ਕਰ ਲਿਆ ਗਿਆ ਤੇ ਜਲਦੀ ਇਸ ਦੀ ਗ੍ਰਿਫਤਾਰੀ ਵੀ ਕੀਤੀ ਜਾਵੇਗੀ ਅਤੇ ਸੰਬੰਧਿਤ ਵਿਭਾਗ ਨੂੰ ਵੀ ਇਸ ਬਾਰੇ ਇਤਲਾਹ ਕਰ ਦਿੱਤੀ ਗਈ ਹੈ ਅਤੇ ਉਹਨਾਂ ਵੱਲੋਂ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਐਸਪੀ ਜਸਮੀਤ ਸਿੰਘ ਨੇ।
ਸਾਡੇ ਜਿਹੜੇ ਸੀਆਈਏ ਸਟਾਫ ਜੈਤੋ ਹੈਗੇ ਆ, ਇਹਨਾਂ ਨੇ ਇੱਕ ਵਿਅਕਤੀ ਹੈ ਗੁਰਤੀਰਥ ਸਿੰਘ ਉਰਫ ਬੱਬੂ, ਚਹਿਲ ਪਿੰਡ ਦਾ ਹੈਗਾ, ਇਹਨੂੰ ਫੜਿਆ। ਉਹਦੇ ਕੋਲੋਂ ਦੋ ਕਿਲੋ ਤੇ ਪੰਜ ਸੌ ਸੱਠ ਗ੍ਰਾਮ ਅਫੀਮ ਸਾਨੂੰ ਬਰਾਮਦ ਹੋਈ ਸੀ। ਫਿਰ ਜਿਸ ਦੇ ਚੱਲਦੇ ਇੱਕ ਅਸੀਂ ਚੌਂਤੀ ਨੰਬਰ ਐਫ ਆਈ ਆਰ ਸਦਰ ਫਰੀਦਕੋਟ ਥਾਣੇ 'ਚ ਦਿੱਤੀ ਹੈ। ਤੇ ਜਦੋਂ ਇਹਨੂੰ ਅਸੀਂ ਪੁੱਛ ਪੜਤਾਲ ਕੀਤੀ ਹੈਗੀ ਹੈ ਕਿ ਬੰਦ ਭਾਈ ਅਫੀਮ ਕਿੱਥੋਂ ਲੈ ਕੇ ਆਇਆ ਜਾਂ ਇਹਦੇ 'ਚ ਨਾਲ ਕੌਣ ਹੋਰ ਹੈਗੇ ਨੇ ਇਹਦੇ 'ਚ ਇਸ 'ਚ, ਤੇ ਇਹਨੂੰ ਇਹਨੂੰ ਦੱਸਿਆ ਕਿ ਇੱਕ ਧਰਮਪ੍ਰੀਤ ਪੁੱਤਰ ਕੌਰ ਸਿੰਘ ਹੈਗਾ ਜੀ ਇੱਥੇ, ਉਹ ਵੀ ਉਸੇ ਪਿੰਡ ਦਾ ਜੀ, ਤੇ ਉਹ ਇਹਦੇ ਕੋਲ ਇਹ ਕੰਮ ਕਰਾਉਂਦਾ ਜਾਂ ਉਹ ਵੀ ਸ਼ਾਮਲ ਹੈਗਾ। ਸੋ ਅਸੀਂ ਧਰਮਪ੍ਰੀਤ ਹੋਰਾਂ ਨੂੰ ਵੀ ਇਹਦੇ 'ਚ ਨੋਮੀਨੇਟ ਕੀਤਾ ਇਸ ਮੁਕੱਦਮੇ 'ਚ ਤੇ ਉਹਦੀ ਭਾਲ ਜਾਰੀ ਹੈਗੀ ਹੈ।
ਕੀ ਕੰਮ ਕਰਦੇ ਨੇ ਸਰ? ਸਰਕਾਰੀ ਮੁਲਾਜ਼ਮ ਨੇ ਜੀ।
ਇਹ ਜੀ ਇਹ ਸੁਣ ਧਰਮਪ੍ਰੀਤ ਜਿਹੜਾ ਹੈਗਾ ਕੋ ਕੋ- ਇਹ ਬਰਗਾੜੀ ਵਾਲੇ ਪਾਸੇ ਕਿਸੇ ਪਿੰਡ ਸ਼ਾਇਦ ਮੱਤੇ 'ਚ ਇੱਕ ਅ, ਮਾਸਟਰ ਦੀ ਨੌਕਰੀ ਸਰਕਾਰੀ ਦੀ ਕਰਦਾ ਹੈਗਾ।
ਸਰਕਾਰੀ ਅਧਿਆਪਕ ਨੇ?
ਹਾਂਜੀ।
ਜੀ ਜੀ।
ਕਿਸ ਤਰ੍ਹਾਂ ਇੱਕ ਫਰਦਰ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ 'ਚ ਜੀ ਅਸੀਂ ਹੁਣ ਜਿੱਦਾਂ ਇਹ ਸਰਕਾਰੀ ਮੁਲਾਜ਼ਮ ਹੈਗਾ ਤੇ ਮਹਿਕਮੇ ਨੂੰ ਲਿਖ ਕੇ ਭੇਜਾਂਗੇ ਕਿ ਇਹਦੇ ਤੇ ਅਗਲੀ ਜਿਹੜੀ ਵੀ ਆ ਮਹਿਕਮਾ ਨਾਲ ਉਹ ਕਾਰਵਾਈ ਕੀਤੀ ਜਾਵੇ। ਉਹ ਅਸੀਂ ਇੱਕ ਰਿਪੋਰਟ ਬਣਾ ਕੇ ਤੁਰੰਤ ਜਿਹੜੇ ਸੰਬੰਧਿਤ ਡੀਓ ਉਹਨਾਂ ਨੂੰ ਭੇਜ ਕੇ ਤੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ।